ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS KOTKAPURA PUNJAB। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਅੱਜ ਸਿੱਖ ਸੰਗਤਾਂ ਵੱਲੋਂ ਅਰਦਾਸ ਕਰਵਾਈ ਗਈ, ਜੋ ਬਹਿਬਲ ਗੋਲੀਕਾਂਡ ਔਰ ਕੋਟਕਪੂਰਾ ਦੇ ਵਿੱਚ ਜੋ ਗੋਲੀਕਾਂਡ ਹੋਇਆ ਸੀ ਔਰ ਸੰਗਤਾਂ ਜਾਪ ਕਰ ਰਹੀਆਂ ਸੀ, ਉਹਨਾਂ ਦੇ ਲਾਠੀਚਾਰਜ ਕੀਤਾ ਗਿਆ। ਉਸ ਦਾ ਇਨਸਾਫ ਹਜੇ ਤੱਕ ਨਾ ਤਾਂ ਕਾਂਗਰਸ ਸਰਕਾਰ ਦਵਾ ਸਕੀ ਹੈ, ਨਾ ਅਕਾਲੀ ਦਲ ਸਰਕਾਰ ਦਵਾ ਸਕੀ ਹੈ ਔਰ ਨਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦਵਾ ਸਕੀ ਹੈ। ਸਿੱਖ ਸੰਗਤਾਂ ਵੱਲੋਂ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਜੁੜ ਬੈਠੀ ਸੰਗਤ, ਸਮੁੱਚੀਆਂ ਸੰਗਤਾਂ ਦਾ, ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਕੁ ਨਾਮ ਮੇਰੇ ਕੋਲੇ ਲਿਖੇ ਗਏ ਨੇ, ਲਿਖਾਏ ਗਏ ਨੇ, ਓਨੇ ਕੁ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਤਾਂ ਕੋਟਾਨ ਕੋਟ ਧੰਨਵਾਦ ਗੁਰੂ ਸਾਹਿਬ ਜੀ ਦਾ, ਜਿਨ੍ਹਾਂ ਦੇ ਹੁਕਮ ਸਦਕਾ, ਸਵਾਸਾਂ ਸਦਕਾ ਅੱਜ ਆਪਾਂ ਇੱਥੇ ਸਾਰੇ ਜੁੜ ਬੈਠੇ ਹਾਂ। ਸਮੁੱਚੀਆਂ ਜਥੇਬੰਦੀਆਂ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਭਾਈ ਸੁਖਜੀਤ ਸਿੰਘ ਖੋਸੇ ਉਹਨਾਂ ਦਾ ਧੰਨਵਾਦ, ਭਾਈ ਬਲਦੇਵ ਸਿੰਘ ਜੀ ਵਡਾਲਾ ਜਿਨ੍ਹਾਂ ਨੇ ਕੀਰਤਨ ਵਿਚਾਰਾਂ ਦੇ ਨਾਲ ਆਪਣੇ ਨਾਲ ਸਾਂਝ ਪਾਈ ਆ ਉਹਨਾਂ ਦਾ ਧੰਨਵਾਦ, ਭਾਈ ਵਿਪਲ ਸਿੰਘ ਜੀ ਉਮਰੀਆਣਾ, ਮਾਸਟਰ ਹਰਜਿੰਦਰ ਸਿੰਘ ਜੀ ਕਿਸਾਨ ਯੂਨੀਅਨ ਫਤਿਹ ਤੋਂ ਉਹਨਾਂ ਦਾ ਧੰਨਵਾਦ, ਭਾਈ ਸਤਨਾਮ ਸਿੰਘ ਜੀ ਖੰਡਾ ਜੀ ਪੰਜ ਪਿਆਰੇ, ਜਿਨ੍ਹਾਂ ਨੂੰ ਆਪਾਂ ਬਿਹਤਰ ਚੰਗੇ ਤਰੀਕੇ ਨਾਲ ਜਾਣਦੇ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਨਰਾਦਰ 2015 ਚ ਹੋਇਆ ਸੀ ਤਾਂ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਜਿਹੜੇ ਸੇਵਾ ਨਿਭਾ ਰਹੇ ਸਿੰਘ।
ਤਿਨ ਸਿਰਜਣਹਾਰੇ ਜੀ ਜੰਤ ਸਗਲੇ ਪ੍ਰਤਿਪਾਰੇ। ਮਿਹਰਬਾਨ ਕਿਰਪਾਲ ਦਿਆਲਾ, ਸਗਲੇ ਤ੍ਰਿਪਤ ਅਘਾਏ ਜੀਉ, ਸਗਲੇ ਤ੍ਰਿਪਤ ਅਘਾਏ ਜੀਉ, ਸਗਲੇ ਤ੍ਰਿਪਤ ਅਘਾਏ ਜੀਉ।
ਭਾਈ ਬਲਦੇਵ ਸਿੰਘ ਜੀ ਵਡਾਲਾ, ਹਜ਼ੂਰੀ ਰਾਗੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਪਾਸੋਂ ਸ਼ਬਦ ਕੀਰਤਨ, ਸ਼ਬਦ ਵਿਚਾਰ।
ਇਹ ਆਪਾਂ ਨੂੰ ਇਕੱਠਾ ਹੋਣਾ ਚਾਹੀਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਜ 1 ਸਤੰਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਵੱਲੋਂ ਰੋਸਮਈ ਤੇ ਰੋਹ ਦੇ ਨਾਲ ਮਨਾਉਣ ਦੇ ਲਈ ਜੋ ਇੱਕ ਪ੍ਰੋਗਰਾਮ ਦਿੱਤਾ ਗਿਆ ਸੀਗਾ ਕੋਟਕਪੂਰਾ ਦੇ ਵਿੱਚ, ਕਿਉਂਕਿ ਪਿਛਲੇ 10 ਸਾਲ ਤੋਂ ਲਗਾਤਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਹੋ ਰਹੀਆਂ ਜੀ, ਦੋ ਸਰਕਾਰਾਂ ਬਣ ਚੁੱਕੀਆਂ।
ਫਤਿਹ।
ਅੱਜ ਜਿਹੜੀ ਸਰਕਾਰ ਆ, ਇਹ ਇਸ ਮਸਲੇ ਦੇ ਹੱਲ ਦੇ ਲਈ ਪੰਜਾਬ ਦੇ ਲੋਕਾਂ ਨੇ ਬਣਾਈ ਸੀ, ਹੋਰ ਕੋਈ ਇਹਨਾਂ ਦਾ ਏਜੰਡਾ ਨਹੀਂ ਸੀਗਾ। ਜਿਹੜੇ 24 ਘੰਟੇ 'ਚ ਇਨਸਾਫ ਦੇਣ ਦੀ ਗੱਲ ਕਰਨ ਵਾਲੇ ਲੋਕ 3.5 ਸਾਲ ਟਪਾ ਚੁੱਕੇ ਆ, ਤੇ ਅਸੀਂ ਉਹਨਾਂ ਨੂੰ ਇਹ ਅੱਜ ਯਾਦ ਕਰਵਾ ਰਹੇ ਹਾਂ ਇਹੀ ਗੱਲ ਕਿ ਇਹ ਭੁੱਲੋ ਨਾ ਕਿ ਲੋਕ ਇਸ ਮਸਲੇ ਨੂੰ ਜਾਂ ਸਾਡੇ ਇਸ ਦਰਦ ਨੂੰ ਭੁੱਲ ਗਏ ਆ। ਇਹ ਦਰਦ ਹਜੇ ਵੀ ਅੱਲੇ ਆ। ਤੁਸੀਂ ਇਹਨਾਂ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦੀ ਬਜਾਏ ਨਮਕ ਪਾਇਆ, ਕਿਉਂਕਿ ਤੁਸੀਂ 24 ਘੰਟਿਆਂ 'ਚ ਕਹਿ ਕੇ ਆਏ ਸੀ, ਤੁਸੀਂ ਉਹਨਾਂ ਸਾਰਿਆਂ ਨਾਲੋਂ ਵੱਧ ਸਾਡੇ ਨਾਲ ਧੋਖਾ ਇਹ ਗੱਲ ਦਾ ਕੀਤਾ ਕਿ ਤੁਹਾਡੇ ਤੇ ਵੱਧ ਆਸਾਂ ਸੀਗੀਆਂ। ਤੁਸੀਂ ਧਰਨਿਆਂ 'ਚ ਬਹਿੰਦੇ ਸੀ, ਤੁਸੀਂ ਇਸੇ ਕੋਰਟ ਦੇ ਚੌਂਕ ਦੇ ਵਿੱਚ ਬੈਠੇ ਸੀ ਜਦੋਂ ਗੋਲੀ ਚੱਲੀ ਸੀ ਸਿੱਖ ਸੰਗਤਾਂ ਦੇ ਉੱਤੇ। ਸਾਡੇ ਨਾਲ ਨੌਜਵਾਨ ਵੀ ਇੱਥੇ ਮੌਜੂਦ ਆ, ਅਜੀਤ ਸਿੰਘ, ਜਿਹੜਾ ਇੱਥੇ ਜ਼ਖਮੀ ਹੋਇਆ ਸੀਗਾ। ਸੋ ਇਹ ਕਾਂਡ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ। ਤਾਂ ਇਹ ਸਰਕਾਰ ਪਿਛਲੇ 10 ਸਾਲ ਤੋਂ ਲਾਰੇ ਲਾ ਰਹੀ ਆ, ਪਿਛਲੇ 3.5 ਸਾਲ ਤੋਂ ਇਹ ਲਾਰੇ ਲਾ ਰਹੇ ਆ, ਤੇ ਅੱਜ ਅਸੀਂ ਇਸ ਦੱਸਣ ਦੇ ਲਈ ਹੋਏ ਆ ਕਿ ਇਹ ਨਾ ਭੁੱਲੋ ਕਿ 2015 ਤੋਂ ਲੋਕ ਘੱਟ ਹੋਣਗੇ ਜੇ ਇੱਥੇ ਇਕੱਠ ਕਰਨ ਤੇ ਆ ਗਏ ਜਥੇਬੰਦੀਆਂ। ਅੱਜ ਜਦੋਂ ਅਸੀਂ ਅਗਲਾ ਪ੍ਰੋਗਰਾਮ ਇੱਥੋਂ ਦੇਵਾਂਗੇ ਤੇ ਉਹਦੇ ਨਾਲੋਂ ਵੱਖ ਹੋਊਗਾ। ਜੇ ਦੂਜਿਆਂ ਦਾ ਬੋਰੀਆ ਬਿਸਤਰਾ ਗੋਤਾ ਜਾ ਸਕਦਾ ਦੇ ਵਿੱਚੋਂ, ਜਿਨ੍ਹਾਂ ਨੇ ਪੰਜਾਬ ਦੇ ਧੱਕਾ ਘਾਣ ਕੀਤਾ, ਗੋਲੀਆਂ ਚਲਾਈਆਂ, ਸਿੱਖ ਸ਼ਹੀਦ ਆ, ਤੇ ਤੁਸੀਂ ਤਾਂ ਇੱਥੋਂ ਸਾਡੇ ਵਿੱਚੋਂ ਉੱਠ ਕੇ ਗਏ ਹੋ, ਤਾਂ ਤੁਹਾਡੇ ਹੀ ਜਿਹੜੇ ਬਿਆਨ ਆ ਤੁਹਾਡੇ ਤੇ ਪੁੱਠੇ ਪੈਣਗੇ, ਕਿਉਂਕਿ ਤੁਸੀਂ ਕਿਹਾ ਸੀ ਡਲਾ ਪਤਾ ਨਹੀਂ ਕਿੱਧਰ ਸੇ ਹੁੰਦਾ। ਸੋ ਇਹ ਹੁਣ ਦੱਸ ਦੇਣਗੇ ਲੋਕ, ਅੱਜ ਲੋਕ ਉਸ ਆਈ ਤੇ ਉੱਠਿਆ।
ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਜਥੇਬੰਦੀਆਂ ਦੇ ਨਾਲ ਰਾਬਤਾ ਕਰਕੇ ਹੀ, ਜਿਵੇਂ ਅੱਜ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਕੁਦਰਤੀ ਆਫਤਾਂ ਨੂੰ ਲੈ ਕੇ, ਹੜ੍ਹ ਆਏ ਹੋਏ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਅੱਜ ਪੰਜਾਬ ਦੇ ਜਿਹੜੇ ਲੋਕਾਂ ਨੇ ਸੰਘਰਸ਼ ਕਰਨਾ ਉਹ ਵੀ ਅੱਜ ਇੱਕ ਹੋਰ ਸੰਘਰਸ਼ ਇਸ ਗੱਲ ਦੇ ਲਈ ਕਰ ਰਹੇ ਆ ਕਿ ਜਿਹੜੇ ਸਾਡੇ ਭੈਣ ਭਰਾ, ਜਦੋਂ ਪੰਜਾਬ ਦੇ ਉੱਤੇ ਭੀੜ ਪੈਂਦੀ ਹੈ ਤਾਂ ਪੰਜਾਬ ਹੀ ਪੰਜਾਬ ਨਾਲ ਖੜਦਾ, ਅਸੀਂ ਇੱਕ ਦੂਜੇ ਨਾਲ ਹੀ ਖੜਦੇ ਆ, ਪਰ ਜੇ ਕਿਤੇ ਹੋਰ ਸਟੇਟ ਦੇ ਵਿੱਚ ਭੀੜ ਪਵੇ ਤਾਂ ਪੂਰਾ ਪੰਜਾਬ ਉਧਰ ਨੂੰ ਉਹਦੀ ਮਦਦ ਕਰਨ ਜਾਂਦਾ। ਇਹਦੀਆਂ ਮਿਸਾਲਾਂ ਵਰਲਡ ਦੇ ਦੇਸ਼ ਆ ਜਿਹੜੇ, ਉਹ ਵੀ ਮਿਸਾਲਾਂ ਦਿੰਦੇ ਆ ਸਾਡੀ ਕੌਮ ਦੀਆਂ।
ਸੁਖਰਾਜ ਜੀ, ਬੇਅਦਬੀ ਕਾਂਡ ਲਈ ਦੋਸ਼ੀ ਕਿਹਨੂੰ ਗਿਣਦੇ ਹੋ?
ਉਸ ਸਮੇਂ ਦੀ ਸਰਕਾਰ, ਇਹ ਤਾਂ ਕੋਈ ਜਨਤਕ ਹੀ ਨਹੀਂ ਰਹਿ ਗਿਆ। ਬਲਾਤਕਾਰੀ ਸਾਧ ਦੋਸ਼ੀ ਆ, ਜਿਹੜਾ ਤੀਜੇ ਦਿਨ ਪਰੋਲ ਤੇ ਕੱਢੀ ਰੱਖਦੇ ਆ, ਜਿਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉਸ ਸਮੇਂ ਦੀ ਸਰਕਾਰ ਅੱਜ ਤੁਸੀਂ ਦੇਖੋ ਕਿੱਥੇ ਆਓ, ਇਹਨਾਂ ਦਾ ਕੋਈ ਐਮਐਲਏ ਨਹੀਂ ਜਿੱਤ ਸਕਿਆ, ਕੋਈ ਐਮਸੀ ਨਹੀਂ ਬਣ ਸਕਿਆ, ਤਾਂ ਲੋਕਾਂ ਵੱਲੋਂ ਸਜ਼ਾ ਦਿੱਤੀ ਜਾ ਚੁੱਕੀ ਆ। ਗੁਰੂ ਸਾਹਿਬ ਸਜ਼ਾ ਦੇ ਰਹੇ ਆ, ਪਰ ਸਰਕਾਰਾਂ ਝੂਠੇ ਵਾਅਦੇ ਕਰਕੇ ਆਈਆਂ, ਕਰ ਰਹੀਆਂ। ਇਹ ਤਾਂ ਕੇਸ ਹੀ ਟ੍ਰਾਂਸਫਰ ਕਰਤੇ, ਇਹ ਤਾਂ ਦੋਸ਼ੀ ਨਹੀਂ ਹਜੇ ਫੜ ਸਕੇ, ਇਹ ਤਾਂ ਚਲਾਨ ਨਹੀਂ ਪੇਸ਼ ਕਰ ਸਕੇ। ਅਸੀਂ ਤਾਂ ਇਹਨਾਂ ਨੂੰ ਨੰਗੇ ਚਿੱਟੇ ਕਰਨ ਚ ਲੱਗੇ।
ਨਹੀਂ, ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ ਦੋਸ਼ੀਆਂ ਤੇ?
ਤੇ ਦੋਸ਼ੀ ਇਹ ਤਾਂ ਅੱਜ ਦੀ ਸਰਕਾਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਮਿਨਿਸਟਰ, ਐਮਐਲਏ ਉਹਨੂੰ ਮਿਲ ਕੇ ਵੋਟਾਂ ਦੀ ਅਪਰੋਚ ਕਰ ਰਹੇ ਆ। ਜਿਨ੍ਹਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ, ਉਹਨਾਂ ਤਾਂ ਵੋਟਾਂ ਮੰਗੀ ਜਾਂਦੇ ਆ। ਇਹ ਕਿਵੇਂ ਇਨਸਾਫ ਕਰਨਗੇ?
ਠੀਕ ਹੈ।
ਇਹ ਤਾਂ ਸਾਡੇ ਅਗਲਾ ਸਟੈਪ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਦੇ ਜਿਹੜਾ ਸਨਮੁਖ ਰੱਖਿਆ ਜਾਊ।
ਅਗਲਾ ਸਟੈਪ ਕੀ ਹੋਏਗਾ?
ਓਕੇ।
24 ਘੰਟਿਆਂ 'ਚ ਇਨਸਾਫ ਦਾ ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। 24 ਘੰਟਿਆਂ 'ਚ ਇਨਸਾਫ ਦੇਣ ਦਾ ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਸੰਕਟ ਮਿਟੈ, ਦਰਸ ਤੁਹਾਰੋ, ਆਗੈ ਸਮ ਨਹੀਂ ਕੋਇ, ਦਰਸ ਤੁਹਾਰੋ ਹੋਏ।
ਲਾਵਣੀ ਮਹੱਲਾ ਪੰਜਵਾਂ।
ਥਾਲ ਵਿੱਚ ਤਿਨਾ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਤਜੀ ਨ ਜਾਈ,
ਨਿਤ ਨਿਤ ਰਾਖਿਓ ਉਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ,
ਸਭ ਨਾਨਕ ਬ੍ਰਹਮ ਪਸਾਰੋ।
ਪ੍ਰਥਮ ਭੈਰਵੀ ਬਿਲਾਵਲੀ। ਸਭ ਮਿਲ ਸ੍ਰੀ ਰਾਗ ਵੈ ਗਾਵਹਿ, ਪਾਂਚੋਂ ਸੰਗ ਬਰੰਗਨ ਲਾਵਹਿ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵੈ ਆਸਾਵਰੀ। ਤੇ ਪਾਛੇ ਸਿੰਧ ਵਿੱਚ ਸਿਉ ਪਾਂਚੋਂ ਥਾਪੀ। ਸਾਲੂ ਸਾਰਗ ਸਾਗਰਾ ਔਰ ਗੁਣ ਗਾਏ। ਸੰਗ ਰਾਗਨੀ ਤੀਸ, 10 20। ਖਸ਼ਟ ਰਾਗ ਉਨ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਵਡਾਲਾ, ਹਜ਼ੂਰੀ ਕੀਰਤਨੀਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਔਰ ਬਾਨੀ ਸੇਵਾਦਾਰ ਸਿੱਖ ਸਦਭਾਵਨਾ ਦਲ ਤੋਂ ਆ ਤੇ ਮੁੱਖ ਸੇਵਾਦਾਰ ਸ਼ੇਰੇ ਪੰਜਾਬ ਦਲ ਤੋਂ। ਅੱਜ ਦਾ ਜਿਹੜਾ ਸਾਡਾ ਇੱਥੇ ਦਾ ਇਕੱਠੇ ਹੋਣਾ ਹੈ, 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੁੰਦਿਆਂ ਅਰਦਾਸ ਕੀਤੀ ਗਈ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੀ ਬਹਾਲੀ ਦੀ ਅਰਦਾਸ, ਉੱਥੇ ਸ਼ਾਂਤੀ, ਭਾਈਚਾਰਕ ਸਾਂਝ ਭੰਗ ਕਰਨ ਵਾਲੇ ਲੋਕ, ਲਾਂਬੂ ਲਾਉਣ ਲੋਕ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ, ਉਹਨਾਂ ਦੇ ਔਰ ਬਾਅਦ ਸਰਕਾਰਾਂ ਦੇ ਉਸ ਰਵੱਈਏ ਦੇ ਖਿਲਾਫ ਜਿਨ੍ਹਾਂ ਨੇ ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਟੰਗਣ, ਸੋ ਉਹਨਾਂ 3.5 ਸਾਲ ਟਾਈਮ ਸਮਾਂ ਪਾਸ ਕੀਤਾ ਹੈ, ਉਹਨਾਂ ਦੇ ਰਵੱਈਏ ਦੇ ਸਰਕਾਰ ਦੇ ਖਿਲਾਫ ਸ਼ਰਾਬ ਪੀ ਕੇ ਕੋਈ ਮਰ ਜਾਏ ਤੇ 10 ਲੱਖ ਦਾ ਮੁਆਵਜ਼ਾ ਲੈ ਕੇ 24 ਘੰਟਿਆਂ ਤੋਂ ਪਹਿਲਾਂ ਮੁੱਖ ਮੰਤਰੀ ਸ਼ਰਾਬੀਆਂ ਦੇ ਘਰੇ ਪਹੁੰਚ ਜਾਂਦਾ ਹੈ। ਤੇਰੀ ਸਰਕਾਰ ਸ਼ਰਾਬੀਆਂ ਨੇ ਨਹੀਂ, ਇਹਨਾਂ ਪੰਜਾਬੀਆਂ ਨੇ ਬਣਾਈ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ। ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਅੱਜ 3.5 ਸਾਲਾਂ 'ਚ ਨਾ ਦੇ ਕੇ 24 ਘੰਟਿਆਂ 'ਚ ਦੇਣ ਦੀਆਂ ਡੀਂਗਾਂ ਮਾਰਨ ਵਾਲੀ ਸਰਕਾਰ ਦੇ ਖਿਲਾਫ ਅਰਦਾਸ ਉਹ ਕੀਤੀ ਗਈ। ਇਹ ਵੀ ਅਰਦਾਸ ਕੀਤੀ ਗਈ ਕਿ ਜਿਹੜੇ ਅਣਕਿਆਸੇ ਹੜ੍ਹ ਪੰਜਾਬ ਸਿਰ ਮੜ੍ਹੇ, ਉਹਨਾਂ ਘਿਰੇ ਹੋਏ ਪਰਿਵਾਰਾਂ ਦੀ ਮਦਦ ਵਾਸਤੇ ਅਰਦਾਸ, ਤੇ ਜਿਹੜੇ ਲੋਕ ਦਿਨ ਰਾਤ ਇੱਕ ਕਰਕੇ ਤਨ ਮਨ ਧਨ ਕਰਕੇ ਉੱਥੇ ਸੇਵਾ ਕਰ ਰਹੇ ਆ, ਤੇ ਜਿਹੜੇ ਲੋਕ ਦੁਕਾਨਦਾਰ ਨੋ ਪ੍ਰੋਫਿਟ ਨੋ ਲਾਸ ਤੇ ਉਹਨਾਂ ਨੂੰ ਸਮਾਨ ਦੇ ਰਹੇ ਆ ਬਿਨਾਂ ਕਮਾਈ ਕੀਤਿਆਂ, ਇਹ ਉਹਨਾਂ ਦੀ ਅਰਦਾਸ ਕਰਨ ਵਾਸਤੇ ਇੱਥੇ ਇਕੱਤਰ ਹੋਏ ਆ। ਔਰ ਇੱਕ ਸਰਕਾਰ ਨੇ ਆ ਦੇਣਾ ਚਾਹੁੰਦੇ ਕੋਟਕਪੂਰਾ ਗੋਲੀ ਕਾਂਡ, ਇਹ ਆਖੀ ਜਾਂਦੇ ਨੇ ਸਾਡੇ ਸ਼ਹੀਦ ਆ, ਮੈਂ ਕਹਿੰਦਾ ਸਾਡਾ ਕਤਲੇਆਮ ਹੋਇਆ। ਉਹ ਜਮਾਂਦਰੂ ਨਾ ਤੇ ਦੇਸ਼ ਧਰੋਹੀ ਸਨ ਤੇ ਨਾ ਘਰੋਂ ਇਹ ਮਿੱਥ ਕੇ ਆਏ ਸੀ ਅਸੀਂ ਕਿਰਪਾਨ ਮਾਰ ਕੇ ਮਾਰ ਦੇਣਾ ਹੈ ਜਾਂ ਅਸੀਂ ਕਿਰਪਾਨ ਨਾਲ ਸ਼ਹੀਦ ਹੋਣਾ, ਇਦਾਂ ਦਾ ਕੁਝ ਨਹੀਂ ਸੀ। ਸ਼ਾਂਤਮਈ ਢੰਗ ਨਾਲ ਬੈਠਿਆਂ ਤੇ ਗੋਲੀਆਂ ਮਾਰੀਆਂ ਗਈਆਂ। ਇਹ ਮਨੁੱਖੀ ਅਧਿਕਾਰਾਂ ਦਾ ਕਤਲ ਸੀ, ਅਣਮਨੁੱਖੀ ਤਸ਼ੱਦਦ ਸੀ, ਇਹ ਸਿੱਖਾਂ ਦਾ ਕਤਲੇਆਮ ਹੈ। ਤੇ ਪੰਜਾਬ ਸਰਕਾਰ ਨੇ ਇਹ ਨਾ ਇਨਸਾਫੀ ਕਰਕੇ, ਬੇਇਨਸਾਫੀ ਕਿਸੇ ਦੇ ਨਾਲ ਕਿਤੇ ਉਹ ਗੱਲ ਦਾ ਸਬੂਤ ਦਿੱਤਾ ਹੈ ਕਿ ਇਹ ਸਰਕਾਰ ਦਿੱਲੀ ਵਾਲਿਆਂ ਦੀ ਆ, ਪੰਜਾਬ ਵਾਲਿਆਂ ਦੀ। ਦੂਸਰਾ ਇਹ ਦੱਸ ਹੈ, ਭਾਰਤੀ ਕਾਨੂੰਨ ਭਾਰਤੀਆਂ ਵਾਸਤੇ, ਸਿੱਖਾਂ ਵਾਸਤੇ ਹੈ ਨਹੀਂ। ਤੁਸੀਂ ਪਿੱਛੇ ਜਾ ਕੇ ਮੰਗੋ, ਤੁਸੀਂ ਅਫਗਾਨ ਨਿਕਲੋ, ਤੋੜ ਕੇ ਦਿਓ। ਇਹ ਗੱਲਾਂ ਨੂੰ ਪ੍ਰੂਫ ਕਰ ਰਹੇ ਨੇ ਚੀਜ਼ਾਂ। ਸਰਕਾਰ ਨੂੰ ਚਾਹੁੰਦੇ ਆ ਬੇਅਦਬੀ ਕਾਂਡ ਨੂੰ ਕੇ ਅਸੀਂ ਕਣਕੇ ਦਿੱਤੇ, ਬਾਦਲ ਮਾਂਜੇ ਪੰਜਾਬੀ, ਤੇ ਜੇ ਤੁਸੀਂ ਇਨਸਾਫ ਨਾ ਕੀਤਾ ਤੇ 27 ਵਿੱਚ ਨਿਹੰਗਾਂ ਦੇ ਬਾਟੇ ਵਾਂਗੂ ਇਹ ਆਮ ਪਾਰਟੀ ਦੀ ਸਰਕਾਰ ਮਾਂਜ ਕੇ ਦਿਆਂਗੇ। ਇਹ ਸੁਨੇਹਾ ਦੇਣ ਲਈ ਅੱਜ ਅਸੀਂ ਇੱਥੇ ਆਏ ਹਾਂ। ਔਰ ਅੱਜ ਦਾ ਜਿਹੜਾ ਕੰਮ ਸੀ, ਭਾਵੇਂ ਕਿ ਭਾਈ ਸੁਖਜੀਤ ਸਿੰਘ ਖੋਸਾ ਹੋਣਾਂ ਨੇ ਇਹਨੂੰ ਬੜਾ ਲੰਮੇਰਾ ਰੱਖਿਆ ਸੀ, ਹੜ੍ਹਾਂ 'ਚ ਘਿਰੇ ਹੋਏ ਲੋਕਾਂ ਨੂੰ ਮੱਦੇ ਨਜ਼ਰ ਰੱਖਦਿਆਂ ਇਹਨੂੰ ਇੱਥੇ ਅੱਜ ਛੇਤੀ ਅਰਦਾਸ ਕਰਕੇ ਸੰਕੋਚਿਆ ਗਿਆ। ਅਗਲਾ ਪ੍ਰੋਗਰਾਮ ਕੀ ਹੋਊ, ਉਹ ਐਕਸ਼ਨ ਤੇ ਦੱਸੇ ਨਹੀਂ ਜਾਂਦੇ, ਉਹ ਤੇ ਕਰਕੇ ਹੀ ਦੱਸੇ ਜਾਂਦੇ, ਤੁਹਾਨੂੰ ਪਤਾ ਲੱਗ ਜਾਣਾ।
ਠੀਕ ਸਰ।
ਪਹਿਲਾਂ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਨਵਾਦ, ਦੂਜਾ ਧੰਨਵਾਦ ਰੱਬ ਵਰਗੀਆਂ ਸੰਗਤਾਂ ਦਾ ਤੇ ਤੀਜਾ ਧੰਨਵਾਦ ਮੀਡੀਆ ਦਾ, ਕਿਉਂਕਿ ਪਿਛਲੇ ਦਿਨੀ ਅਸੀਂ ਇਹ ਸੁਨੇਹਾ ਦੇਣ ਵਾਸਤੇ ਫਰੀਦਕੋਟ ਪ੍ਰੈਸ ਕਾਨਫਰੰਸ ਰੱਖੀ ਸੀ ਤੇ ਮੌਕੇ ਦੇ ਵੱਡੇ ਅਫਸਰਾਂ ਨੇ ਬਰਾਬਰ ਪ੍ਰੈਸ ਕਾਨਫਰੰਸ ਕੇ ਮੀਡੀਆ ਨੂੰ ਉਲਝਾ ਦਿੱਤਾ ਵੀ ਸਾਡੀ ਗੱਲ ਪਬਲਿਕ ਤੱਕ ਨਾ ਜਾਵੇ। ਅਸੀਂ ਕਹਿੰਦੇ ਆ ਵੀ ਇਹ ਕਾਰਸ਼ਤਾਨੀਆਂ ਬਦਿਓ, ਇਹ ਕਾਰਸ਼ਤਾਨੀਆਂ ਵਿੱਚ ਕੁਝ ਨਹੀਂ ਰੱਖਿਆ ਹੋਇਆ। ਬੰਦੇ ਦੇ ਪੁੱਤ ਬਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਦੋ ਨੌਜਵਾਨ ਸ਼ਹੀਦ ਕੀਤੇ ਆ ਤੇ ਜਿਹੜੇ ਅਨੇਕਾਂ ਫੱਟੜ ਕੀਤੇ, ਇਨਸਾਫ ਦੇ ਦਿਓ ਤੁਸੀਂ 24 ਘੰਟਿਆਂ ਦੀ। ਤੇ ਦੂਜੇ ਮੇਰੇ ਵੀਰਾਂ ਨੂੰ, ਸਪੀਕਰਾਂ ਨੂੰ ਤੁਸੀਂ ਕਿਹਾ ਕਿ ਅਗਲਾ ਕੀ ਹੋਊਗਾ, ਉਹਨਾਂ ਨੇ ਦੱਸਿਆ ਉਦਾਂ ਦਾ ਹੀ ਮੈਂ ਦੱਸਦਾ, ਪਰ ਮੈਂ ਦੱਸਦਾ ਕਿ ਇੱਕ 15 ਨਵੰਬਰ 2015 ਦਾ ਮਤਾ ਪੈਂਡਿੰਗ ਪਿਆ ਹੈ। ਉਹ ਕਿਹਾ ਕਿ ਤੁਸੀਂ ਆਓ, ਉਮੀਦਵਾਰ ਨੇ ਸਾਰੇ ਉਹ ਬਚਿਆ ਹੋਇਆ। ਜੇ ਚਾਹੁੰਦੇ ਆ ਆਪਣੀ ਕਿ ਪਗਲੀ ਸੀ, ਪੱਗ ਆਈ, ਪੱਗ ਹੁਣ ਸੁਲੀ ਤੇ ਹੁਣ 15 9 2015 ਤੇ ਹੀ ਰਿਹਾ ਉਹ ਜਿਹੜਾ ਉਦਾਂ ਦਾ ਹੋਇਆ ਤੇ ਆ ਸਿੱਖ ਕਾਹਲੇ ਪਏ ਆ ਵੀ ਇਹਨਾਂ ਨੂੰ ਕਦੋਂ ਅੰਦਰ ਘਰੋਂ ਘਰੀ ਡੱਕਿਆ। ਇਹ ਐਕਸ਼ਨ ਪ੍ਰਮਾ ਤੇ ਇਦੋਂ ਵੱਡਾ ਵੀ ਕੋਈ ਹੋ ਸਕਦਾ। ਸੋ ਇਸ ਕਰਕੇ ਇਹ ਆ ਜਿਹੜਾ ਸੰਕੇਤਕ ਇਕੱਠ ਆ, ਐਡੇ ਭਾਰੀ ਮੌਸਮ ਦੀ ਖਰਾਬੀ ਵਿੱਚ ਇਹ ਸਰਕਾਰ ਨੂੰ ਕਹਿਣਾ ਚਾਹਿਆ ਕਿ ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਇਹ ਸਾਰੇ ਖਾੜਕੂ ਆ, ਪਰ ਹੈ ਇਹ ਸ਼੍ਰੀ ਸਾਹਿਬਾਂ ਵਾਲੇ ਆ। ਪਰ ਤੂੰ ਜਾਣ ਬੁੱਝ ਕੇ, ਜਾਣ ਬੁੱਝ ਸਿੱਖਣ ਜਾਂ ਤੇ ਲੂਣ ਪਾਇਆ। ਤੂੰ ਭਗਵੰਤ ਸਿੰਘ ਉਹੀ ਹੈ ਜਿਹੜਾ ਸਾਡੇ ਧਰਨਿਆਂ ਵਿੱਚ ਆ ਕੇ ਕਹਿੰਦਾ ਹੁੰਦਾ ਸੀ ਅਸੀਂ ਸਾਨੂੰ ਚੁਣੋ, ਸਾਨੂੰ ਚੁਣੋ, ਤੇ ਤੈਨੂੰ ਬਰਗਾੜੀ ਦੀ ਸਟੇਜ ਤੋਂ ਉਤਾਰਿਆ ਗਿਆ ਸੀਗਾ ਕਿ ਤੂੰ ਸ਼ਰਾਬ ਪੀਤੀ ਆ, ਤੇ ਆਹ ਹੀ ਬੰਦੇ ਨੇ ਕਿਹਾ ਸੀ ਉਹ ਗੁਰੂ ਦਾ ਸਾਂਝਾ ਆ, ਛੱਡੋ ਯਾਰ, ਅਸੀਂ ਤੇਰੇ ਹੱਕ 'ਚ ਹਾਂ ਦਾ ਨਾਰਾ ਮਾਰਨ ਵਾਲੇ ਲੋਕਾਂ ਨੂੰ ਕਹਿੰਦੇ ਆ ਕਿ ਇਹਨਾਂ ਲੋਕਾਂ ਦੀਆਂ ਨਕਲੀ ਹੋਈ ਗੱਲਾਂ ਦੇ ਨਾਲ ਤੁਹਾਡੀ ਸਰਕਾਰ ਆਈ ਆ, ਤੇ ਜਿੱਦਣ ਇਹ ਲੋਕ ਅੱਡੀਆਂ ਪਾਟੀਆਂ ਵਾਲੇ ਪੱਠੇ ਪਾਉਣ ਵਾਲੇ ਲੋਕ ਸੜਕਾਂ ਤੇ ਆ ਗਏ ਤੇ ਕੁਛ ਸੰਭਾਲੇ ਨਹੀਂ ਜਾਣੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਆ ਜਾਓ। ਦੋ ਜਣੇ, ਦੋ ਜਣੇ ਅੱਗੇ ਲੱਗ।